DS news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਆਪ ਜੀ ਨੂੰ ਦੀਵਾਲੀ ਔਰ ਬੰਦੀ ਛੋੜ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਸੁਰਜੀਤ ਇਲੈਕਟ੍ਰੀਸ਼ਨ ਕਾਦੀਆਂ ਸ਼ਹਿਰ ਵਿਖੇ ਜੋ ਬਹੁਤ ਹੀ ਵਧੀਆ ਵੱਡਾ ਸ਼ੋਅਰੂਮ, ਜਿਸ ਵਿੱਚ ਦੀਵਾਲੀ ਧਮਾਕਾ, ਬਹੁਤ ਵਧੀਆ ਆਫਰ ਤੇ ਬੜੇ ਵਧੀਆ ਗਿਫਟ ਦਿੱਤੇ ਜਾ ਰਹੇ ਆ, ਜੋ ਕਿ ਜਿਸ ਨੂੰ ਵੀ ਏਸੀ, ਫਰਿੱਜ, ਕੂਲਰ, ਅਲਮਾਰੀ, ਕੱਪੜੇ ਧੋਣ ਵਾਲੀ ਮਸ਼ੀਨ, ਗੀਜ਼ਰ, ਕੋਈ ਵੀ ਘਰ ਦੀ ਆਈਟਮ ਲੈਣੀ ਹੋਵੇ, ਸੁਰਜੀਤ ਇਲੈਕਟ੍ਰੀਸ਼ਨ ਜੋ ਕਾਦੀਆਂ ਹਰਚੋਵਾਲ ਰੋਡ, HDFC bank ਦੇ ਨਜ਼ਦੀਕ ਬਹੁਤ ਹੀ ਵਧੀਆ ਸ਼ੋਅਰੂਮ ਹੈ। ਔਰ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿਹਨੇ ਵੀ ਸਮਾਨ ਲੈਣਾ ਹੋਵੇ, ਉਹ ਸਮਾਨ ਲੈ ਸਕਦਾ ਹੈ ਔਰ ਸੰਪਰਕ ਕਰੋ। ਧੰਨਵਾਦ।
ਜੀ।
ਸਰ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਭਾਜੀ ਸੁਰਜੀਤ ਸਿੰਘ ਹੈ ਜੀ।
ਸਰ, ਆਪਣੀ ਸ਼ੌਪ ਦਾ ਨਾਮ ਦੱਸ ਦਿਓ ਜੀ।
ਮੇਰੀ ਸ਼ੌਪ ਦਾ ਨਾਂ ਜੀ ਸੁਰਜੀਤ ਇਲੈਕਟਰੋਨਿਕ, ਹਰਚੋਵਾਲ ਰੋਡ, ਨੀਅਰ HDFC bank, Qadian.
ਤੇ ਸਰ, ਇਸ ਵਾਰ ਦੀਵਾਲੀ ਧਮਾਕਾ ਕੀ ਕਰ ਰਹੇ, ਨਵੇਂ ਆਫਰ ਕੀ ਦੇ ਰਹੇ ਹੋ ਅੱਜ?
ਸਰ, ਦੀਵਾਲੀ ਤੇ ਇੱਕ ਤਾਂ ਹਰ ਇੱਕ ਗਾਹਕ ਨੂੰ ਭਾਰੀ ਡਿਸਕਾਊਂਟ ਦਿੱਤਾ ਜਾ ਰਿਹਾ, ਕੁਛ GST ਘਟਣ ਕਰਕੇ ਵੀ ਡਿਸਕਾਊਂਟ ਆ, ਕੁਛ ਦੀਵਾਲੀ ਆਫਰ ਵੀ ਚੱਲ ਰਹੇ ਆ। ਹਰ ਗਿਫਟ ਆਈਟਮ, ਹਰ ਇੱਕ ਪੀਸ ਦੇ ਨਾਲ ਗਿਫਟ ਆਈਟਮ ਦਿੱਤੀ ਜਾ ਰਹੀ ਆ। ਗਿਫਟ ਆਈਟਮ ਵੀ ਸਾਡੀ ਮਹਿੰਗੀ ਵਾਲੀ, ਕੋਈ ਛੋਟੀ ਸਸਤੀ ਗਿਫਟ ਆਈਟਮ ਨਹੀਂ ਆ। ਹਰ ਪੀਸ ਦੇ ਨਾਲ ਗਿਫਟ ਆਈਟਮ ਵਧੀਆ ਦਿੱਤੀ ਜਾ ਰਹੀ ਹੈ ਜੀ।
ਤੇ ਸਰ, ਹੋਰ ਵੀ ਜਾਂ ਕਿਸੇ ਸਮਾਨ ਲੈਣਾ, ਕਈਆਂ ਕੋਲ ਕੈਸ਼ ਨਹੀਂ ਹੁੰਦਾ, ਉਹਨਾਂ ਤੇ ਕੋਈ ਹੈਗੀ ਇੱਦਾਂ ਦੀ ਆਫਰ?
ਸਰ, ਸਾਨੂੰ ਇਹੋ ਜਿਹਾ ਕੋਈ ਮਸਲਾ ਨਹੀਂ, ਭਾਵੇਂ ਤੁਸੀਂ 0% ਤੇ ਸਾਡੇ ਕੋਲ ਕਾਰਡ ਬਣਾਓ, ਜਿਹਦੇ ਕੋਲ ਪੈਸਾ ਨਹੀਂ ਵੀ ਹੈਗੀ, ਆਪਾਂ ਉਹਨੂੰ ਵੀ ਆਧਾਰ ਕਾਰਡ, ਪੈਨ ਕਾਰਡ ਤੇ ਸਮਾਨ ਦਿੱਤਾ ਜਾਂਦਾ ਵਾ ਕਿ ਇੱਥੇ ਹਰ ਤਰ੍ਹਾਂ ਦੀ ਕਿਸ਼ਤ ਕੀਤੀ ਜਾਂਦੀ ਹੈ। ਤੁਸੀਂ ਬੇਫਿਕਰ ਹੋ ਕੇ ਆਪਣਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਕਾਪੀ ਲਿਆਓ। ਪੈਸਾ ਤੁਹਾਡੇ ਕੋਲ ਹੈਗਾ, ਨਹੀਂ ਹੈਗਾ, ਸਾਡੇ ਕੋਲ ਪੈਸੇ ਵੀ ਲੈ ਜਾਓ ਤਾਂ ਵੀ ਕੋਈ ਚੱਕਰ ਨਹੀਂ ਹੈ। ਜੇ ਕਿਤੇ ਖਰਚਣ ਦੀ ਲੋੜ ਆ ਤਾਂ ਆਪਾਂ ਪੈਸੇ ਵੀ ਦਿੰਦੇ ਹਾਂ। ਬਸ ਸਮਾਨ ਵੀ ਫ੍ਰੀ ਦੇ ਰਹੇ ਹਾਂ, ਸਿਰਫ ਡਾਇਰੈਕਟ ਕਿਸ਼ਤਾਂ ਕੀਤੀਆਂ ਜਾ ਰਹੀਆਂ ਇੱਥੇ।
ਤੇ ਹੋਰ ਤੁਸੀਂ ਪਬਲਿਕ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜਾਂ ਕਿਸ ਤਰ੍ਹਾਂ ਕੋਈ?
ਅਸੀਂ ਪਬਲਿਕ ਨੂੰ ਬੰਦੀ ਛੋੜ ਦਿਵਸ ਤੇ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਆਪਸੀ ਪਿਆਰ ਭਾਈਚਾਰੇ 'ਚ ਰਹਿਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਦੇ ਹਾਲਾਤ, ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਸਾਨੂੰ ਇੱਕ ਦੂਜੇ ਦੀ ਮਿਲ ਜੁਲ ਕੇ ਸਹਾਇਤਾ ਕਰਨੀ ਚਾਹੀਦੀ ਆ, ਈਰਖਾਬਾਜ਼ੀ ਤੋਂ ਬਚਣਾ ਚਾਹੀਦਾ। ਬਾਕੀ ਹੇਰਾਫੇਰੀ ਅਤੇ ਔਨਲਾਈਨ ਸ਼ੋਪਿੰਗ ਤੋਂ ਵੀ ਬਚਣਾ ਚਾਹੀਦਾ। ਜਿਵੇਂ ਕਿ ਹੁਣ ਦੇ ਟਾਈਮ ਦੇ ਵਿੱਚ ਤੁਹਾਡੀ ਸਭ ਤੋਂ ਵੱਧ ਜਿਹੜੀ ਸਪੋਰਟ ਆ, ਕਿਸੇ ਔਨਲਾਈਨ ਵਾਲੇ ਨੇ ਨਹੀਂ ਕੀਤੀ, ਸਾਰੇ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਹੀ ਕੀਤੀ, ਆਂਢ ਗੁਆਂਢ ਭੈਣ ਭਰਾਵਾਂ ਰਿਸ਼ਤੇਦਾਰਾਂ ਨੇ ਕੀਤੀ ਆ, ਜਦੋਂ ਕਿ ਸਾਡੀ ਕਿਸੇ ਨੇ ਔਨਲਾਈਨ ਬਾਂਹ ਨਹੀਂ ਫੜੀ। ਸਾਨੂੰ ਹਰ ਇੱਕ ਸਮਾਨ, ਕੋਈ ਨਿੱਕਾ ਵੱਡਾ ਸਮਾਨ ਜਿਹੜਾ ਔਨਲਾਈਨ ਨਹੀਂ ਲੈਣਾ ਚਾਹੀਦਾ। ਸਾਡੇ ਆਪਸੀ ਆਂਢੀ ਗੁਆਂਢੀ ਕਿਸੇ ਵੀ ਭੈਣ ਭਰਾ ਬਾਜ਼ਾਰ ਤੋਂ ਹੀ ਸ਼ੋਪਿੰਗ ਕਰਨੀ ਚਾਹੀਦੀ ਹੈ।
ਔਰ ਆਪਣਾ ਕੋਈ ਫੇਰ ਦੁਬਾਰਾ ਐਡਰੈਸ ਦੱਸ ਦਿਓ ਥੋੜ੍ਹਾ ਜਿਹਾ।
ਮੇਰਾ ਵੀਰ ਜੀ ਐਡਰੈਸ ਆ ਜੀ ਸੁਰਜੀਤ ਇਲੈਕਟਰੋਨਿਕ, ਹਰਚੋਵਾਲ ਰੋਡ, ਨੀਅਰ HDFC bank, ਕਾਦੀਆਂ। ਇੱਥੇ ਆਓ, ਵਧੀਆ ਸਮਾਨ ਵੀ ਵਧੀਆ ਮਿਲਦਾ, ਭਾਰੀ ਛੋਟ ਮਿਲਦੀ ਆ, ਗਿਫਟ ਵੀ ਵਧੀਆ ਮਿਲਦਾ। ਦੀਵਾਲੀ ਦਾ ਬਹੁਤ ਵੱਡਾ ਧਮਾਕਾ ਕੀਤਾ ਜਾ ਰਿਹਾ।
ਤੇ ਜਿੱਦਾਂ ਕੋਈ ਆਪਣੇ ਕੋਈ ਸਮਾਨ ਲੈਂਦੇ ਜਾਂ ਕੋਈ ਸਮਾਨ ਮਿਸਤਰੀ ਦਾ ਪ੍ਰਬੰਧ ਹੈਗਾ ਆਪਣੇ ਕੋਲ ਵੀ ਜਾਂ ਉਸ ਵੇਲੇ ਫਿਟਿੰਗ ਹੋ ਜਾਂਦੀ, ਕਿਸ ਤਰ੍ਹਾਂ ਦਾ?
ਸਾਡੇ ਕੋਲ ਕਸਟਮਰ LED ਲੈ ਕੇ ਜਾਂਦਾ, ਕਸਟਮਰ ਘਰ ਨਹੀਂ ਪਹੁੰਚਦਾ, LED fit ਹੋ ਜਾਂਦੀ ਆ, ਕਿਉਂਕਿ ਉਹਨਾਂ ਨੂੰ ਘਰ ਪਹੁੰਚਣ ਤੋਂ ਪਹਿਲਾਂ ਹੀ ਕਸਟਮਰ ਔਨਲਾਈਨ ਕੰਪਨੀਆਂ ਦੀ ਕਾਲ ਆ ਜਾਂਦੀ ਫਿਟਿੰਗ ਵਾਸਤੇ। ਗੀਜ਼ਰ ਵੀ ਫਿਟਿੰਗ ਕਰਾਉਣਾ ਐਟ ਅ ਟਾਈਮ ਹਰ ਇੱਕ ਕੰਪਨੀ ਦਾ ਆਪਣੇ ਕੋਲ ਮਕੈਨਿਕ ਅਵੇਲੇਬਲ ਆ।
ਇੱਕ ਤੁਹਾਡੇ ਕੋਲ ਹੋਰ ਬੜੀ ਸਕੀਮ ਆ, ਜਿੱਦਾਂ ਕੋਈ ਮੋਬਾਇਲ ਦੀ ਕਿਸੇ ਨੂੰ ਜ਼ਰੂਰਤ ਆ, ਮੋਬਾਇਲ ਵੀ ਦਵਾ ਦਿੰਦੇ ਕਿਸ਼ਤਾਂ ਤੇ, ਕਿਸ ਤਰ੍ਹਾਂ?
ਤੁਹਾਡੇ ਕਿਸੇ ਵੀ ਮੈਂਬਰ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਆਪਾਂ ਹਰ ਕੋਈ ਚੀਜ਼ ਅਵੇਲੇਬਲ ਕਰਵਾ ਦਿੰਦੇ ਹਾਂ। ਬਾਕੀ ਸਾਡੇ ਕੋਲ ਵਾਸ਼ਿੰਗ ਮਸ਼ੀਨ ਕੰਪਨੀ ਬ੍ਰਾਂਡ ਜਿਹੜੇ LG, Samsung, Onida, Sony, ਆਪਣੇ ਕੋਲ ਸਾਰੇ ਬ੍ਰਾਂਡ ਆ। ਬੈਟਰੀਆਂ ਵਿੱਚ ਵੀ ਮਾਈਕਰੋਟੈਕ, ਓਕਾਇਆ, ਐਡਵਿਨ, ਲਿਵਗਾਰਡ, ਟਾਫਬੁਲ, ਐਕਸਾਈਡ ਆ, 7-8 ਪ੍ਰਕਾਰ ਦੇ ਬ੍ਰਾਂਡ ਆ ਸਾਡੇ ਕੋਲ। ਬਾਕੀ ਸਕੀਮ ਹਰ ਇੱਕ 'ਤੇ ਵੱਖੋ ਵੱਖ ਸਕੀਮ ਅਵੇਲੇਬਲ ਆ। ਕੈਸ਼ਬੈਕ ਦੀ ਵੀ ਸਕੀਮ ਹੈਗੀ ਜੇ, ਹਰ ਇੱਕ 20,000 ਪਿੱਛੇ 2000 ਰੁਪਏ ਦਾ ਕੈਸ਼ਬੈਕ ਵੀ ਹੈਗਾ ਜੇ। ਜੇ ਤੁਸੀਂ 80,000 ਦੀ LED ਲਓਗੇ, ਉਹਦੇ 'ਚ 10,000 ਦਾ ਕੈਸ਼ਬੈਕ ਜੇ। ਬਹੁਤ ਵੱਡੇ ਕੈਸ਼ਬੈਕ ਆਏ ਐਰਕਾਂ।
ਤੇ ਆਪਣੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਨੇ ਤਾਂ ਆਪਣਾ ਨੰਬਰ ਦੱਸ ਦਿਓ।
ਮੇਰਾ ਫੋਨ ਨੰਬਰ ਹੈ ਜੀ 7508885308। ਮੇਰੇ ਕਾਰਡ 'ਤੇ ਮੇਰੇ ਸ਼ੋਪ ਦੇ ਬਾਹਰ ਮੈਂਸ਼ਨ ਕੀਤਾ ਹੋਇਆ। ਇੱਕ ਨੰਬਰ ਹੋਰ ਹੈ 9417307296। ਕਿਸੇ ਨੇ ਵੀ ਸੰਪਰਕ ਕਰਨਾ ਹੋਊਗਾ, ਕਾਲ ਕਰਕੇ ਡਾਇਰੈਕਟ ਇੱਥੇ ਆ ਸਕਦਾ। ਆਪਣਾ ਆਧਾਰ ਕਾਰਡ, ਪੈਨ ਕਾਰਡ ਲੈ ਕੇ ਆਓ। ਕਾਰਡ ਫ੍ਰੀ ਬਣਦਾ ਜੀ ਇੱਥੇ, ਕਾਰਡ ਦਾ ਕੋਈ ਖਰਚਾ ਨਹੀਂ ਹੁੰਦਾ। ਦੀਵਾਲੀ 'ਤੇ ਮੈਂ ਤਾਂ ਸਾਰੇ ਨੂੰ ਬੰਦੀ ਛੋੜ ਦਿਵਸ 'ਤੇ ਸਾਰੇ ਇੱਕ ਭੈਣ ਭਰਾਵਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਬਹੁਤ ਧੰਨਵਾਦ ਜੀ।